ਦੀ S B I main branch ਦੇ ਪਾਬੰਦੀਸ਼ੁਦਾ ਏਰੀਆ ਦੇ ਵਿੱਚੋਂ ਬੱਚਾ ਪੈਂਤੀ ਲੱਖ ਦਾ ਕੈਸ਼ ਲੈ ਕੇ ਫਰਾਰ, ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ। ਸ਼ਹਿਰ ਦੇ ਸ਼ੇਰਾਵਾਲਾ ਗੇਟ ਵਿਖੇ ਸਥਿਤ S B I bank ਦੀ ਮੇਨ ਬ੍ਰਾਂਚ ਦੇ ਵਿੱਚੋਂ ਇੱਕ ਬੱਚਾ ਅੱਜ ਪੈਂਤੀ ਲੱਖ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਜਾਣਕਾਰੀ ਮੁਤਾਬਿਕ ਇਹ ਘਟਨਾ S B I ਦੀ ਮੇਨ ਬ੍ਰਾਂਚ ਦੀ ਉਸ ਥਾਂ ਦੀ ਹੈ, ਜਿੱਥੇ ਪਾਬੰਦੀਸ਼ੁਦਾ ਏਰੀਆ, ਭਾਵ ਜਿੱਥੇ Bank ਦਾ ਕੈਸ਼ ਪਿਆ ਹੁੰਦਾ ਹੈ ਅਤੇ ਉੱਥੇ ਕੋਈ ਵੀ ਅੰਦਰ ਜਾ ਨਹੀਂ ਸਕਦਾ। ਪਰ ਅੱਜ ਇਸ ਥਾਂ ਤੇ ਇੱਕ ਬੱਚਾ ਇੱਕ ਨੋਟਾਂ ਵਾਲਾ ਬੈਗ ਚੁੱਕ ਕੇ ਫਰਾਰ ਹੋ ਗਿਆ ਅਤੇ Bank ਦੇ ਮੁਲਾਜ਼ਮਾਂ ਮੁਤਾਬਿਕ ਇਹ ਕੈਸ਼ ਏਟੀਐਮਾਂ ਦੇ ਵਿੱਚ ਪਾਉਣ ਦੇ ਲਈ ਰੱਖਿਆ ਗਿਆ ਸੀ ਅਤੇ ਇਸ ਦੇ ਵਿੱਚ ਪੈਂਤੀ ਲੱਖ ਕੈਸ਼ ਸੀ। ਇਹ ਘਟਨਾ ਤੋਂ ਬਾਅਦ Bank ਦੇ ਵਿੱਚ ਮੁਲਾਜ਼ਮਾਂ ਨੂੰ ਭਾਜੜਾਂ ਪੈ ਗਈਆਂ ਅਤੇ ਮੌਕੇ ਤੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਸ਼ਮਿੰਦਰ ਸਿੰਘ ਮੌਕੇ ਤੇ ਪਹੁੰਚ ਗਏ ਅਤੇ Bank ਦੇ ਆਲੇ ਦੁਆਲੇ CCTV ਕੈਮਰੇ ਖੰਗਾਲੇ ਜਾ ਰਹੇ ਹਨ। ਫਿਲਹਾਲ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਖੁਲਾਸਾ ਹੋ ਸਕੇਗਾ।
ਅੱਜ ਇੱਥੇ S B I bank ਦੇ ਵਿੱਚ ਤਕਰੀਬਨ ਗਿਆਰਾਂ ਵੱਜ ਕੇ ਸੈਂਤੀ ਅਠੱਤੀ ਮਿੰਟ ਦੇ ਉੱਤੇ ਇੱਕ ਬੈਗ ਦੇ ਵਿੱਚ ਜਿਹੜੇ Bank ਵਾਲਿਆਂ ਵੱਲੋਂ ਹੀ ਪੈਸੇ ਪਾ ਕੇ ਰੱਖੇ ਹੋਏ ਸੀ, ਤਕਰੀਬਨ ਅ, ਪੈਂਤੀ ਲੱਖ ਰੁਪਈਆ, ਉਹ ਇਹਨਾਂ ਨੇ ਅੱਗੇ ਏਟੀਐਮ ਦੇ ਵਿੱਚ ਪਾਉਣਾ ਸੀ ਤੇ ਉਹ ਇਹ- ਇਹਨਾਂ ਦੇ ਜਿਹੜੇ ਕੈਸ਼ ਕਾਊਂਟਰ ਨੇ ਉਹਦੀ ਬੈਕ ਸਾਈਡ ਤੇ ਰੱਖਿਆ ਹੋਇਆ ਸੀ, ਜਿੱਥੇ ਇੱਕ ਛੋਟਾ ਮੁੰਡਾ ਜਿਹੜਾ ਬੱਚਾ ਹੈ, ਉਹ ਐਂਟਰ ਕਰਕੇ ਉਹ ਬੈਗ ਚੁੱਕ ਕੇ ਚੋਰੀ ਕਰਕੇ ਲੈ ਗਿਆ। ਤੇ ਜਿਹੜੀ ਫੁਟੇਜ ਤੋਂ ਇੱਥੋਂ ਕਲੀਅਰ ਹੋਇਆ ਵੀ ਉਹਦੇ ਨਾਲ ਇੱਕ ਹੋਰ ਅਡਲਟ ਬੰਦਾ ਵੀ ਸੀਗਾ ਤੇ ਉਹ ਦੋਨੋਂ ਨੇ ਪਲਾਨ ਕਰਕੇ ਇੱਥੋਂ ਜਿਹੜਾ ਉਹ ਬੈਗ ਚੋਰੀ ਕੀਤਾ।
ਇੱਕ ਸਰ ਸਵਾਲ ਇਹ ਹੈ ਵੀ ਉਹਨਾਂ ਨੂੰ ਬੱਚੇ ਨੂੰ ਪਤਾ ਕਿਵੇਂ ਲੱਗਿਆ ਉਹਦੇ ਬੈਗ ਤੇ ਪੱਚੀ ਲੱਖ ਜਾਂ ਜਿੰਨਾ ਵੀ ਸੀ?
ਕਿਉਂਕਿ ਉਹ ਆਬਜ਼ਰਵ ਕਰ ਰਹੇ ਸੀ, ਇੱਥੇ ਬੈਠੇ ਸੀਗੇ, ਤਕਰੀਬਨ ਜੋ ਫੁਟੇਜ ਤੋਂ ਕਲੀਅਰ ਹੋ ਰਿਹਾ ਵੀਹ ਪੱਚੀ ਮਿੰਟ ਤੋਂ ਆਬਜ਼ਰਵ ਕਰ ਰਹੇ ਸੀਗੇ। ਉਹਨਾਂ ਨੇ ਦੇਖਿਆ ਵੀ ਕੈਸ਼ ਕਾਊਂਟਰ ਦੀ ਬੈਕ ਸਾਈਡ ਤੇ ਬੈਗ ਜਿਹੜਾ ਭਰ ਕੇ ਉਹ ਰੱਖਿਆ ਹੋਇਆ, ਇਹਦਾ ਮਤਲਬ ਉਹਦੇ 'ਚ ਕੈਸ਼ ਹੋ ਸਕਦਾ।
ਤੇ ਸਰ ਹੁਣ ਕੀ ਕੋਈ ਜਾਂਚ ਕਰ ਰਹੇ ਹੋ ਕਿ ਲੱਗ- ਮਿਲਿਆ ਕੇਸ ਵਗੈਰਾ ਕੁਛ?
ਹਾਂ, ਇਹਦੇ ਵਿੱਚ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਉਸ ਤੋਂ ਬਾਅਦ ਅੱਗੇ ਇਨਵੈਸਟੀਗੇਟ ਕਰਾਂਗੇ। ਬਾਕੀ ਫੁਟੇਜ ਤੋਂ ਜੋ ਸਾਨੂੰ ਉਹਨਾਂ ਦੇ ਫੇਸਿਸ ਵਗੈਰਾ ਕਲੀਅਰ ਹੋਏ ਆ, ਉਹਦੇ ਮੁਤਾਬਕ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅੱਗੇ ਟ੍ਰੇਸ ਕਰਾਂਗੇ।
ਤੇ ਸਰ ਘਟਨਾ ਕਿੰਨੀ ਕੁ- ਕਿੰਨੇ ਕੁ ਦੇਰ ਦੀ ਪਹਿਲਾਂ ਦੀ ਹੈ?
ਇਹ ਗਿਆਰਾਂ ਵੱਜ ਕੇ ਸੈਂਤੀ ਮਿੰਟ ਦੀ ਹੈ।
ਯਾਨੀ ਦਿਨ ਦਿਹਾੜੇ ਹੀ ਗੱਲ ਕੀਤੀ ਆ ਉਹਨਾਂ ਨੇ।
ਹਾਂਜੀ ਹਾਂ।
ਠੀਕ।